ਮਾਰਚ 2007 ਨੂੰ ਜਿਨੇਵਾ ਮੋਟਰ ਸ਼ੋਅ ਵੱਲੋਂ ਇੱਕ ਅਜਿਹੀ ਕਾਰ ਵੀ ਰੱਖੀ ਗਈ ਹੈ ਜੋ ਟੌਪ ਤੋਂ ਬਾਟਮ ਤੱਕ, ਇੱਥੋਂ ਤੱਕ ਕਿ ਇੰਜਣ ਆਦਿ ਵੀ ਖੜ੍ਹੇ-ਖੜ੍ਹੇ ਦੇਖੇ ਜਾ ਸਕਦੇ ਹਨ। ਡਰਾਈਵਰ ਅਤੇ ਉਸ ਦੀ ਸਵਾਰੀ ਗੱਡੀ ਵਿੱਚ ਬੈਠੇ-ਬੈਠੇ ਬੋਨਟ ਦੇ ਥੱਲੇ, ਆਪਣੀਆਂ ਸੀਟਾਂ ਦੇ ਥੱਲੇ, ਜ਼ਮੀਨ ਤੱਕ ਹਰ ਤਾਰ, ਪੇਚ, ਤੇਲ ਦੀ ਟੰਕੀ, ਸਾਰੇ ਜੋੜ ਅਤੇ ਕਨੈਕਸ਼ਨ ਆਸਾਨੀ ਨਾਲ ਦੇਖੇ ਜਾ ਸਕਦੇ ਹਨ, ਜਿਵੇਂ ਅੱਜ ਤੱਕ ਪਹਿਲਾਂ ਕਦੇ ਨਹੀਂ ਹੋਇਆ ਤੇ ਨਾ ਹੀ ਇਸ ਦੀ ਸੰਭਾਵਨਾ ਸੀ। ਬਰਨ ਤੋਂ ਪ੍ਰਕਾਸ਼ਿਤ ਸਮਾਚਾਰ 23 ਫਰਵਰੀ 2007 ਨੂੰ ਇਸ ਪ੍ਰਕਾਰ ਪ੍ਰਕਾਸ਼ਿਤ ਹੋਇਆ ਸੀ। ਸਵਿਟਜ਼ਰਲੈਂਡ ਦੇ ਇੱਕ ਨਿਰਮਾਤਾ ਨੇ ਆਪਣੀ ਕੰਪਨੀ ਦੀ ਸਾਲਗਿਰਾ ਮੌਕੇ ਪਾਰਦਰਸ਼ੀ ਕਾਰ ਦਾ ਨਿਰਮਾਣ ਕੀਤਾ ਹੈ। ਏਜੰਸਿਸ ਨਾਮਕ ਇਸ ਕਾਰ ਦਾ ਨਿਰਮਾਣ ਫਰੈਂਕ ਇਮ ਰਿਡਰਨੇਚ ਨੇ ਕੀਤਾ ਹੈ। ਇਸ ਕਾਰ ਦੀ ਬਾਡੀ ਅਤੇ ਫਰਸ਼ ਪੂਰੀ ਤਰ੍ਹਾਂ ਪਾਰਦਰਸ਼ੀ ਹਨ। ਕਾਰ ਨੂੰ ਪਾਰਦਰਸ਼ੀ ਬਣਾਉਣ ਲਈ ਮੈਕਰੋਲੋਨ ਨਾਮਕ ਇੱਕ ਪਦਾਰਥ ਦਾ ਇਸਤੇਮਾਲ ਕੀਤਾ ਹੋਇਆ ਹੈ। ਇਸ ਕੰਮ ਵਿੱਚ ਬੇਅਰ ਮਟੀਰੀਅਲ ਸਾਇੰਸ ਦਾ ਇਸਤੇਮਾਲ ਕੀਤਾ ਹੋਇਆ ਹੈ। ਇਸ ਕੰਮ ਵਿੱਚ ਬੇਅਰ ਮਟੀਰੀਅਲ ਸਾਇੰਸ ਦੇ ਮਾਹਰਾਂ ਦੀ ਮਦਦ ਲਈ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਜਿਸ ਨੇ ਵੀ ਇਹ ਕਾਰ ਦੇਖੀ ਹੈ, ਉਹ ਇਸ ਦੀ ਤਾਰੀਫ਼ ਕੀਤੇ ਬਿਨਾਂ ਨਾ ਰਹਿ ਸਕਿਆ। ਕਾਰ 'ਚ ਇਸਤੇਮਾਲ ਉੱਚ ਤਕਨੀਕ ਦੇ ਪਲਾਸਟਿਕ ਦੀ ਤਾਰੀਫ਼ ਕਰ ਰਹੇ ਸਨ। ਇਹ ਪਾਰਦਰਸ਼ੀ ਕਾਰ ਵਿੱਚ ਅੱਗੇ ਅਤੇ ਪਿੱਛੇ ਮਿਲਾ ਕੇ ਦੋ ਲੋਕਾਂ ਦੇ ਬੈਠਣ ਲਈ ਜਗ੍ਹਾ ਹੈ। ਕਾਰ ਕਿਉਂਕਿ ਪਾਰਦਰਸ਼ੀ ਹੈ, ਇਸ ਲਈ ਇਸ ਦਾ ਇੰਜਣ ਵੀ ਸਾਫ਼-ਸਾਫ਼ ਦਿਖਾਈ ਦਿੰਦਾ ਹੈ। ਹਲਕੀ ਬਾਡੀ ਹੋਣ ਕਾਰਨ ਇਸ ਗੱਡੀ ਦਾ ਵਜ਼ਨ ਵੀ 750 ਕਿਲੋਗ੍ਰਾਮ ਹੈ। ਪਾਰਦਰਸ਼ੀ ਕਾਰ।